ਗੱਲ ਕਰਦੇ ਹਾਂ ਪੰਜਾਬੀ ਗਾਇਕ ਸਿੱਪੀ ਗਿੱਲ ਦੀ। ਵਿਵਾਦਾਂ ਦੇ ਵਿੱਚ ਘਿਰ ਗਏ ਨੇ ਸਿੱਪੀ ਗਿੱਲ। ਰਿਸ਼ਤੇਦਾਰ ਦੇ ਨਾਲ ਲੱਖਾਂ ਦੀ ਠੱਗੀ ਦਾ ਇਲਜ਼ਾਮ ਲੱਗਿਆ। ਉਥੇ ਜਸਜੀਤ ਸਿੰਘ ਨਾਮ ਦੇ ਰਿਸ਼ਤੇਦਾਰ ਨੇ ਇਹ ਦੋਸ਼ ਲਗਾਇਆ ਹੈ। ਦਰਅਸਲ ਪਰਾਲੀ ਦੇ ਸਾਂਝੇ ਕੰਮ ਦੇ ਵਿੱਚੋਂ ਸਿੱਪੀ ਨੇ ਪੰਤਾਲੀ ਲੱਖ ਰੁਪਏ ਨਹੀਂ ਦਿੱਤੇ, ਜਸਜੀਤ ਦੇ ਵੱਲੋਂ ਜ਼ਿਕਰ ਕੀਤਾ ਗਿਆ। ਤਾਂ ਪੈਸੇ ਮੰਗਣ ਦੇ ਸਿੱਪੀ ਜੋ ਕਿ ਵਾਰ-ਵਾਰ ਧਮਕੀਆਂ ਵੀ ਦੇ ਰਿਹਾ। ਕਰੀਬ ਨੱਬੇ ਲੱਖ ਦੀ ਪਰਾਲੀ ਸਾਂਝੇ ਰੂਪ ਦੇ ਵਿੱਚ ਵੇਚੀ ਗਈ ਸੀ। ਜਸਜੀਤ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਸਿੱਪੀ ਗਿੱਲ ਜੋ ਕਿ ਇੱਕ ਪੰਜਾਬੀ ਕਲਾਕਾਰ ਹੈ, ਜਿਸ ਨੇ ਕਿ ਠੱਗੀ ਕੀਤੀ ਹੈ, ਰਿਸ਼ਤੇਦਾਰ ਨੂੰ ਪੰਤਾਲੀ ਲੱਖ ਰੁਪਏ ਨਹੀਂ ਦਿੱਤੇ। ਤਾਂ ਪੂਰਾ ਮਾਮਲਾ ਜੋ ਕਿ ਹੁਣ ਪੁਲਿਸ ਤੱਕ ਪਹੁੰਚ ਚੁੱਕਿਆ ਹੈ, ਜਾਂਚ ਪੜਤਾਲ ਹੋਵੇਗੀ। ਸਿੱਪੀ ਨੇ ਟਰੈਕਟਰ, ਟਰਾਲੀ ਤੇ ਹੋਰ ਸੰਦ ਤੇ ਪੈਸੇ ਵੀ ਵਾਪਸ ਨਹੀਂ ਕੀਤੇ। ਪੰਜਾਬੀ ਗਾਇਕ ਸਿੱਪੀ ਗਿੱਲ ਤੇ ਗੰਭੀਰ ਇਲਜ਼ਾਮ ਲੱਗੇ ਹੈ ਪੈਸੇ ਮੰਗਣ ਦੇ। ਸਿੱਪੀ ਗਿੱਲ ਜੋ ਕਿ ਮੈਨੂੰ ਧਮਕੀਆਂ ਦਿੰਦਾ ਹੈ, ਮੇਰੇ ਪਰਿਵਾਰ ਨੂੰ ਧਮਕੀਆਂ ਦੇ ਰਿਹਾ, ਜਸਜੀਤ ਦੇ ਵੱਲੋਂ ਜ਼ਿਕਰ ਕੀਤਾ ਗਿਆ। ਕਰੀਬ ਨੱਬੇ ਲੱਖ ਰੁਪਏ ਦੀ ਪਰਾਲੀ ਸਾਂਝੇ ਰੂਪ ਦੇ ਵਿੱਚ ਜੋ ਵੇਚੀ ਗਈ।
ਇੱਕ ਝੂਠਾ ਪਰਚਾ ਸਿੱਪੀ ਗਿੱਲ ਦੇ ਸਿੱਪੀ ਗਿੱਲ ਨੇ ਤੇ ਉਹਦੇ ਪਿਤਾ ਜੋਗਿੰਦਰ ਸਿੰਘ ਵੱਲੋਂ ਕਰਾਇਆ ਗਿਆ ਸੀ। ਤੇਰਾਂ ਫਰਵਰੀ ਨੂੰ ਪਰਚਾ ਕੀਤਾ ਸੀਗਾ ਤੇ ਪੰਦਰਾਂ ਫਰਵਰੀ ਨੂੰ ਸਾਨੂੰ ਅਰੈਸਟ ਕਰਾਇਆ ਗਿਆ ਜੀ ਉਸ ਦੇ ਸੰਬੰਧ ਦੇ ਵਿੱਚ।
ਸਿੱਪੀ ਗਿੱਲ ਕੀ ਲੱਗਦੇ ਨੇ ਤੁਹਾਨੂੰ?
ਮੇਰੇ ਜੀ ਦੂਰ ਦੇ ਰਿਸ਼ਤੇਦਾਰ ਆ ਜੀ, ਰੋਲੀ ਪਿੰਡ ਤੋਂ ਜੀ।
ਹੂੰ ਪਰਚਾ ਕਾਹਦਾ ਹੋਇਆ ਸੀ?
ਪਰਚਾ ਮੇਰੇ ਤੇ ਧੋਖਾਧੜੀ ਦਾ ਕਰਾਇਆ ਜੀ ਉਹਨਾਂ ਨੇ, ਇੱਕ ਕਰੋੜ ਤਿੰਨ ਲੱਖ ਤਿਹੱਤਰ ਹਜ਼ਾਰ ਦੀ ਵੀ ਸਾਡੇ ਨਾਲ ਠੱਗੀ ਮਾਰੀ ਹੈ ਬੰਦੇ ਨੇ।
ਕਾਹਦੀ ਠੱਗੀ ਕਾਹਦੀ ਸੀ?
ਵੀ ਪੈਸਿਆਂ ਦੇ ਵਿੱਚ ਜੀ, ਕਹਿੰਦੇ ਸਾਨੂੰ ਬੇਲਰ, ਟਰੈਕਟਰ, ਟਰਾਲੇ ਦਵਾਉਣ ਦੇ ਵਿੱਚ ਜੀ।
ਹੂੰ ਮਾਮਲਾ ਹੈ ਕੀ ਦਰਅਸਲ?
ਹਾਂਜੀ, ਮਾਮਲਾ ਇਹ ਸੀ, ਸਾਡਾ ਤਾਂ ਜੀ ਪਰਾਲੀ ਦਾ ਬਿਜ਼ਨਸ ਸੀ ਸਾਂਝਾ।
ਤੁਸੀਂ
ਮੇਰੇ ਤਾਂ ਚੌਵੀ ਪੱਚੀ ਲੱਖ ਰੁਪਇਆ ਮੇਰੇ ਅਕਾਊਂਟ 'ਚ ਆਇਆ ਜੀ। ਉਹ ਵੀ ਮੈਨੂੰ ਇਹਨੇ ਚੀਜ਼ਾਂ ਵਾਸਤੇ ਪਾਇਆ, ਇਹਨੇ ਟਰਾਲਿਆਂ ਵਾਸਤੇ ਪਾਇਆ ਸੀ, ਮੈਨੂੰ ਟਰਾਲੇ ਖਰੀਦ ਕੇ ਦਿੱਤੇ ਆ ਜੀ। ਇਹਨੇ ਮਸ਼ੀਨ ਵਾਸਤੇ ਪਾਇਆ ਸੀ, ਇਹਨੂੰ ਮੈਂ ਬਾਰਾਂ ਲੱਖ ਦੀ ਮਸ਼ੀਨ ਲੈ ਕੇ ਦਿੱਤੀ ਹੈ ਜੀ। ਟਰੈਕਟਰ ਵਾਸਤੇ ਪਾਇਆ ਸੀਗਾ, ਇਹਨੂੰ ਉਹ ਲੈ ਕੇ ਦਿੱਤੀ ਹੈ ਜੀ। ਹੋਰ ਤਾਂ ਕੌਣ ਬੰਦਾ ਐਡਾ ਬੇਵਕੂਫ ਆ ਜੀ, ਇੰਨਾ ਕਰੋੜ ਰੁਪਇਆ ਚੱਕ ਕੇ ਦੇ ਦੂਗੇ ਤੁਸੀਂ?
ਸਾਂਝਾ ਕੰਮ ਕਾਹਦਾ ਕੀਤਾ ਸੀ ਤੁਸੀਂ?
ਪਰਾਲੀ ਦਾ, ਪਰਾਲੀ ਦਾ ਜੀ। ਹਾਂਜੀ, ਪਰਾਲੀ ਦਾ ਜੀ।
ਹੂੰ ਪਰਾਲੀ ਦਾ ਕੀਤਾ ਸੀਗਾ। ਔਰ ਉਹਦੇ ਵਿੱਚ ਹੈ ਕੀ ਹੈ? ਅ, ਮੰਨ ਲਓ ਉਹਨਾਂ ਨੇ ਪਰਚਾ ਤੁਹਾਡੇ ਤੇ ਦਰਜ ਕਰਾਤਾ ਹੈਗਾ, ਹੁਣ ਉਹ ਪੈਸਿਆਂ ਦਾ ਲੈਣ ਦੇਣ ਦਾ ਕੀ ਸੀਗਾ?
ਹਾਂਜੀ, ਨਹੀਂ ਉਸ ਦੇ ਵਿੱਚ ਬਾਈ ਜੀ ਇਹ ਆ, ਅਸੀਂ ਉਸ ਤੇ ਉਹਨਾਂ ਤੇ ਪਹਿਲਾਂ ਦਰ- ਕਰਵਾਈ ਹੈ ਜੀ ਸਾਡੀ ਦਰਖਾਸਤ ਉਹਨਾਂ ਤੇ ਆ ਦੇਖੋ ਪਹਿਲਾਂ ਦਿੱਤੀ ਹੋਈ ਆ, ਅਸੀਂ ਅਠਾਈ ਦਸੰਬਰ ਨੂੰ ਦਿੱਤੀ ਸੀ।
ਕਾਹਦੀ ਤੁਸੀਂ ਕਾਹਦੀ ਦਿੱਤੀ ਸੀ ਦਰਖਾਸਤ?
ਅਸੀਂ ਦਿੱਤੀ ਸੀ ਬਾਈ ਜੀ, ਸਾਡੇ ਉਹਨੇ ਸਾਰੇ ਸੰਦਾਂ ਤੇ ਕਬਜ਼ਾ ਕਰ ਲਿਆ ਜਿਹੜੇ ਜਿਨ੍ਹਾਂ ਦਾ ਮੈਂ ਮਾਲਕ ਸੀ ਉੱਥੇ, ਕਿਉਂਕਿ ਪੰਜਾਹ ਪਰਸੈਂਟ ਦੇ ਵਿੱਚ ਸੀ ਨਾ, ਅੱਧੇ ਸੰਦ ਉਹਦੇ ਸੀ, ਅੱਧੇ ਮੇਰੇ ਸੀ। ਉਹਨੇ ਮੇਰੇ ਸੰਦ ਤੇ ਵੀ ਕਬਜ਼ਾ ਕਰ ਲਿਆ। ਜਿੰਨੇ ਪਰਾਲੀ ਸੀ ਸਾਡੀ ਉੱਥੇ ਸਟੋਰ ਕੀਤੀ ਹੋਈ, ਉਹ ਸਾਰੀ ਪਰਾਲੀ ਉਸ ਬੰਦੇ ਨੇ ਆਪਦੇ ਕਬਜ਼ੇ 'ਚ ਕਰ ਲਈ ਤੇ ਵੇਚਣੀ ਸਟਾਰਟ ਕਰ ਦਿੱਤੀ।
ਵੱਧ ਤੇ ਖਰੀਦੀ ਹੋਈ ਸੀ ਤੁਸੀਂ ਦੋਨਾਂ ਨੇ ਰਲ ਕੇ ਖਰੀਦੀ ਹੋਈ ਸੀ?
ਮਤਲਬ ਅਸੀਂ ਨਹੀਂ, ਅਸੀਂ ਬਣਾਈ ਸੀ ਆਪਦੀਆਂ ਮਸ਼ੀਨਾਂ ਨਾਲ ਤੇ ਸਟੋਰ ਇਹਦੀ ਜ਼ਮੀਨ ਦੇ ਵਿੱਚ ਕਰਤੀ ਸੀ ਇਹਨੇ ਉਹ ਵੀ।
ਹੈਲੋ,
ਹਾਂਜੀ,
ਕੌਣ?
ਨਰਿੰਦਰਪਾਲ ਇੱਥੇ ਹੀ ਬੋਲਦਾ ਜੀ, ਤੁਹਾਡਾ ਫੋਨ ਆਇਆ ਸੀ।
ਅ, ਬਰੀ ਵਾਲੇ ਤੋਂ ਗੱਲ ਕਰ ਰਹੇ ਹੋ?
ਹਾਂਜੀ ਸਰ, ਹਾਂਜੀ।
ਬੂਟਾ ਸਿੰਘ ਗੱਲ ਕਰ ਰਹੇ ਹਾਂ ਜੀ, PTC News ਤੋਂ ਪੱਤਰਕਾਰ।
ਹਾਂਜੀ ਸਰ।
ਇੱਕ ਜਸਜੀਤ ਨੇ ਤੁਹਾਡੇ ਕੋਲੇ ਨਾ ਦਰਖਾਸਤ ਦਿੱਤੀ ਸੀ, ਪਹਿਲਾਂ ਵੀ ਦਿੱਤੀ ਸੀ, ਉਦੋਂ ਬਾਅਦ ਵੀ ਦਿੱਤੀ ਸੀ ਸਿੱਪੀ ਗਿੱਲ ਦੇ ਖਿਲਾਫ।
ਅੱਛਾ ਜੀ।
ਉਹ ਕੀ ਕਾਰਵਾਈ ਕਰਦੇ ਪਏ ਹੋ ਜੀ ਉਹ 'ਚ?
ਕਾਰਵਾਈ ਬੁਲਾਉਣੇ ਆ ਉਹਨਾਂ ਨੂੰ ਜੀ। ਵੈਸੇ ਤਾਂ ਇਹਨਾਂ ਦਾ ਹੈਗਾ ਕੋਈ ਪੈਸਿਆਂ ਦਾ ਲੈਣ ਦੇਣ, ਉਹਨਾਂ ਨੇ ਇਹਨਾਂ ਤੇ ਪਰਚਾ ਕਰਾਤਾ ਸੀਗਾ
ਠੀਕ ਹੈ ਜੀ।
ਉੱਥੇ ਮਹਿਣੇ ਥਾਣੇ 'ਚ।
ਹੂੰ।
ਤੇ ਇਹਨਾਂ ਨੇ ਮੇਰਾ ਖਿਆਲ ਇਹ ਦੱਸਦੇ ਸੀ ਵੀ ਮਲੋਟ ਅਸੀਂ ਕੀਤਾ ਇਹਨਾਂ ਤੇ ਦਾਅਵਾ।
ਨਹੀਂ, ਮਲੋਟ ਕੋਈ ਅ, ਕੇਸ ਨਹੀਂ ਕੀਤਾ। ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਮਲੋਟ ਕੋਈ ਕੇਸ ਨਹੀਂ ਕੀਤਾ। ਉਹ ਇਹਦਾ ਜਿਹੜਾ sippygill ਸੀਗਾ, ਇਹਦਾ ਕੋਈ ਦੋਸਤ ਸੀਗਾ ਜੁਗਨੂ, ਉਹਦੇ ਵੱਲੋਂ ਦਰਖਾਸਤ ਕੋਈ ਦਿੱਤੀ ਗਈ ਸੀਗੀ ਮਲੋਟ।
ਨਹੀਂ, ਮੈਂ ਤਾਂ ਇਹਨਾਂ ਨੇ ਗੱਲ ਹੀ ਕੀਤੀ, ਮੇਰੇ ਕੋਲੇ ਆਏ ਕੋਈ ਨਹੀਂ ਗੇ। ਇਹ ਹੁਣ ਚੌਥੇ ਪੰਜਵੇਂ ਥਾਂ ਤੇ ਇਹ ਨਿਊਜ਼ ਚੈਨਲ ਕੋਲੇ ਚੱਲ ਗਏ, ਪਰ ਮੇਰੇ ਕੋਲੇ ਨਹੀਂ ਕੋਈ ਆ ਰਿਹਾ ਜੀ, ਹਨਾ।
ਨਹੀਂ, ਉਹ ਕਹਿੰਦੇ ਵੀ ਪਹਿਲਾਂ
ਬੜਿਆਂ ਦੋਸਤਾਂ ਨੇ ਮੈਨੂੰ ਫੋਨ ਕੀਤੇ ਆ ਨਿਊਜ਼ ਚੈਨਲ ਵਾਲਿਆਂ ਨੇ, ਕੱਲ੍ਹ ਵੀ, ਪਰਸੋਂ ਵੀ, ਅੱਜ ਤੁਸੀਂ ਕੀਤਾ।
ਹੂੰ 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 ਹੂੰ
ਇਸ ਗੱਲ ਦਾ ਨਹੀਂ ਮੈਨੂੰ ਪਤਾ ਗਾ, ਪਰ ਮੈਂ ਇਹਨਾਂ ਨੂੰ ਇਹਨਾਂ ਨੂੰ ਆਖਿਆ ਸੀ ਵੀ ਮੇਰੇ ਕੋਲੇ
ਇਹ ਨਾ ਪਹਿਲਾਂ ਪਹਿਲਾਂ ਦਰਖਾਸਤ ਤੁਹਾਡੇ ਕੋਲੇ ਪਹਿਲਾਂ ਦਰਖਾਸਤ ਦਿੱਤੀ ਸੀਗੀ ਤੁਹਾਡੇ ਕੋਲੇ, ਉੱਤੇ ਨਾ ਨੰਬਰ ਵੀ ਲੱਗਿਆ ਹੋਇਆ, ਐਲ ਪੀ ਸੀ ਨੰਬਰ ਲੱਗਿਆ ਹੋਇਆ। ਉਹ ਕਹਿੰਦੇ ਵੀ ਪਹਿਲਾਂ ਅਸੀਂ ਜਦੋਂ ਪਰਚਾ ਦਰਜ ਹੋਇਆ ਨਾ ਮੋਗੇ ਇਹਨਾਂ ਤੇ, ਉਦੋਂ ਪਹਿਲਾਂ ਦੋ ਮਹੀਨੇ ਦਰਖਾਸਤ ਦਿੱਤੀ ਸੀ, ਸਾਡੀ ਦਰਖਾਸਤ ਤੇ ਕਾਰਵਾਈ ਨਹੀਂ ਕੀਤੀ ਬਰੀ ਵਾਲੇ, ਤੇ ਉਧਰ ਉਹਨਾਂ ਨੇ ਸਾਡੇ ਤੇ ਪਰਚਾ ਦਰਜ ਕਰਾਤਾ।
ਹੂੰ ਗੱਲ ਤਾਂ ਬਾਈ ਜਿੱਥੇ ਦੀ ਗੱਲ ਹੋਵੇ ਨਾ, ਵਕੂਆ ਜਿੱਥੋਂ ਦਾ ਹੋਵੇ ਗੱਲਬਾਤ ਦਾ, ਜਿੱਥੇ ਅਫਸਰਾਂ ਦੀ ਇਨਕੁਆਇਰੀ ਤੋਂ ਬਾਅਦ ਹੋਇਆ ਹੋਣਾ ਪਰਚਾ, ਚਾਰ ਸੌ ਵੀਹ ਦਾ ਪਰਚਾ ਆਇਆ ਉਹ, ਹਨਾ।
ਹੂੰ ਹੂੰ ਹੂੰ
ਤੁਰੇ ਜਾਂਦੇ ਦਰਖਾਸਤ ਤੇ ਨਹੀਂ ਹੁੰਦਾ ਪਰਚਾ ਉਹ, ਕਿਉਂਕਿ ਅਫਸਰਾਂ ਨੇ ਕੋਈ ਬਿਆਨ ਲਏ ਹੋਣੇ ਇਹਨਾਂ ਦੇ ਵੀ ਉਹਨਾਂ ਦੇ ਵੀ, ਦੋਵਾਂ ਤਰ੍ਹਾਂ ਦੇ, ਫਿਰ ਕਿਤੇ ਪਰਚਾ ਹੋਇਆ ਹੋਣਾ ਉਹ।
ਹੂੰ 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 ਨਹੀਂ, ਉਹ ਗੱਲ ਇਹ ਹੈ ਨਾ ਜੀ, ਉਹ ਤਾਂ ਪਰਚਾ ਹੋ ਗਿਆ ਇਹਨਾਂ ਤੇ, ਪਰ ਜਿਹੜੀ ਇਹਨਾਂ ਦੇ ਵੱਲੋਂ ਦਰਖਾਸਤ ਦਿੱਤੀ ਸੀ ਦੋ ਮਹੀਨੇ ਪਹਿਲਾਂ, ਉਹ ਕਹਿੰਦੇ ਵੀ ਸਾਡੀ ਦਰਖਾਸਤ ਤੇ ਕਿਉਂ ਨਹੀਂ ਕਾਰਵਾਈ ਹੋਈ?
ਉਹ ਮੈਂ ਐਫ ਆਈ ਆਰ ਮੰਗਾਉਣਾ। ਹਾਂਜੀ, ਤੁਹਾਨੂੰ ਦੱਸਿਆ ਨਾ ਵੀ ਜਦੋਂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੋਵੇ ਫਿਰ ਉਹ ਤੇ ਪੁਲਿਸ ਕੋ ਕਰਦੀ ਵੀ ਨੀ ਗੀ, ਤਾਂ ਨੀ ਕੀਤੀ ਨੀ।
ਹੂੰ
ਚੌਵੀ ਦੀ ਗੱਲ ਆ ਉਹ, ਹੁਣ ਦੀ ਨੀ ਗੱਲ।
ਹੂੰ ਹੂੰ ਚੌਵੀ ਦੀ ਹੈ।
ਹਾਂਜੀ ਹਾਂਜੀ।
ਹੁਣ ਇਸ ਤੇ ਕੀ ਕਾਰਵਾਈ ਕਰੋਗੇ ਜਿਹੜੀ ਦਰਖਾਸਤ ਹੁਣ ਦੁਬਾਰਾ ਦਿੱਤੀ ਹੈ ਤੁਹਾਨੂੰ?
ਹੁਣ ਬੁਲਾਉਣੇ ਆ, ਦਿੱਤੀ ਆਈ ਆ ਜੀ।
ਹੂੰ ਤੇ
ਹੂੰ, ਉਹਨਾਂ ਨੂੰ ਬੁਲਾਉਣੇ ਆ, ਉਹਨਾਂ ਦੇ ਬਿਆਨ ਲਿਖਦੇ, ਇਹਨਾਂ ਦੇ ਵੀ ਲਿਖਦੇ ਆ, ਜੋ ਕੋਈ ਸਿੱਟਾ ਨਿਕਲੂ ਉਹ ਕਰ ਦਿਆਂਗੇ। ਹੁਣ ਪੱਤਰਕਾਰਾਂ ਕੋਲੇ ਤਾਂ ਜਾਈ ਜਾਂਦਾ, ਪਰ ਮੇਰੇ ਕੋਲੇ ਵੀ ਅਜੇ ਤੱਕ ਹੀ ਫਰਕ ਪੈ ਜਾਊਗਾ ਜੇ ਦਰਖਾਸਤ ਦਿੱਤੀ ਆ ਤਾਂ।
ਬਿਲਕੁਲ ਬਿਲਕੁਲ ਜੀ।
ਜੇ ਕੋਈ ਗੱਲ ਦਾ ਇਨਸਾਫ ਵੀ ਹੁੰਦਾ ਕੋਈ, ਐਂ ਅੱਗੇ ਕੀਤੀ ਹੋਣੀ ਆ ਦਰਖਾਸਤ ਦਿੱਤੀ ਤੇ ਉਹ ਐਂ ਤਾਂ ਨਹੀਂ ਕੰਮ ਛੁੱਟਦਾ ਹੁੰਦਾ ਨਾ।
ਹੂੰ ਹੂੰ
ਕੋਈ ਆਪਦੇ ਕੋਈ ਗਵਾਹ ਸਬੂਤ, ਆਪਦਾ ਕੋਈ ਸਮਾਨ ਦਾ ਕੋਈ ਰਿਕਾਰਡ ਅਗਲੇ ਨੂੰ ਵੀ ਮੰਗਣਾ।
ਹੂੰ ਹੂੰ ਤੁਹਾਨੂੰ ਕੋਈ ਦਿੱਤਾ ਨਹੀਂ ਇਹਨਾਂ ਨੇ ਪ੍ਰੂਫ ਕੋਈ, ਮੰਨ ਲਓ ਵੀ ਜਿਹੜਾ?
ਮੈਂ ਨਾ ਬਈ ਆਇਆ ਹੀ ਨਹੀਂ
ਠੀਕ ਹੈ।
ਹੈਂ, ਤੇ ਖਬਰਾਂ ਲਵਾਉਣ ਦਾ ਕੀ ਫਾਇਦਾ ਫਿਰ। ਮੈਂ ਨਾ ਚੌਥਾ ਪੰਜਵਾਂ ਮੈਂ ਤਾਂ ਅੱਕ ਗਿਆ ਬਾਈ, ਹਰ ਹੁਣ ਦੂਜੇ ਤੀਜੇ ਘੰਟੇ ਬਾਅਦ ਆ ਜਾਂਦਾ। ਕੱਲ੍ਹ ਦੋ ਤਿੰਨਾਂ ਦਾ ਪੱਤਰਕਾਰਾਂ ਦੇ ਪਹਿਲਾਂ ਆਏ, ਚਲੋ ਮਿੱਤਰ ਆ ਸਾਡੇ ਸਾਰੇ ਵੀ, ਕੋਈ ਗੱਲ ਨਹੀਂ ਹਨਾ, ਪਰ ਇਹ ਗੱਲ ਥੋੜ੍ਹਾ ਹੁੰਦੀ ਹੈ ਵੀ ਮੇਰੇ ਕੋਲੇ ਆਉਣ ਦੀ ਬਜਾਏ ਵੀ ਪੱਤਰਕਾਰਾਂ ਕੋਲੇ ਜਾਈ ਜਾਵੇ।
ਹਾਂ, ਬਿਲਕੁਲ ਬਿਲਕੁਲ ਜੀ। ਹੂੰ ਹੂੰ ਹੂੰ
ਪਹਿਲਾਂ ਸਾਨੂੰ ਦੇ ਰਿਕਾਰਡ, ਸਾਨੂੰ ਦੱਸ ਵੀ ਆਹ ਤਕਲੀਫ ਆ ਮੈਨੂੰ, ਡਾਕਟਰ ਕੋਲੇ ਨਹੀਂ ਜਾਵਾਂਗੇ ਤਾਂ ਫਿਰ ਉਹਦੇ ਕੋਲ ਇਲਾਜ ਕੀ ਹੋਣਾ ਦਾ।
ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਹਾਂਜੀ ਹਾਂ, ਦੱਸਣ ਵੀ ਕੋਈ, ਅਸੀਂ ਇਹਨੂੰ ਨਹੀਂ ਜਾਣਦੇ, ਅਸੀਂ ਉਹਨੂੰ ਨਹੀਂ ਜਾਣਦੇ ਗੇ।
ਬਿਲਕੁਲ ਜੀ। ਹੂੰ ਹੂੰ ਹੁਣ ਬੁਲਾਉਂਗੇ ਤੁਸੀਂ ਉਹਨਾਂ ਨੂੰ?
ਜੇ ਬਣੋ ਮੈਂ ਤਾਂ ਬੁਲਾਵਾਂਗੇ, ਬੁਲਾਵਾਂਗੇ ਕਿਉਂ ਨਾ, ਪਰ ਜੇ ਇਹਨਾਂ ਦਾ ਕੋਈ ਹੋਊਗਾ ਤੇ ਜ਼ਰੂਰ ਦਵਾਵਾਂਗੇ, ਜੇ ਨਾ ਹੋਊਗਾ ਤਾਂ ਫਿਰ ਮੈਂ ਕੁਛ ਕਰ ਵੀ ਨਹੀਂ ਸਕਦਾ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ।
ਫਿਰ ਆਪਦਾ ਅਦਾਲਤੀ ਚਾਰਾਜੋਈ ਕਰ ਸਕਦੇ ਜੇ ਇਹਨਾਂ ਨੇ ਕੋਈ ਪੈਸਿਆਂ ਦਾ ਲੈਣ ਦੇਣਾ ਆਪਦਾ।
ਹਾਂ। ਹੂੰ ਹੂੰ ਬਿਲਕੁਲ ਜੀ।
ਹਾਂਜੀ,
ਬਿਲਕੁਲ।
ਹੋਰ ਠੀਕ ਆ?
ਹਾਂਜੀ ਹਾਂਜੀ, ਵਧੀਆ ਜੀ।
ਹਾਂ, ਵੀ ਇਹ ਤੁਹਾਡੇ ਕੋਲ ਆਪ ਆਉਂਦੇ ਕਿ ਗਾਂਹ ਦੀਆਂ ਫੋਨ ਕਹਿੰਦੇ ਆ, ਕਰੀ ਜਾਂਦੇ ਤੁਹਾਨੂੰ ਵੀ?
ਨਹੀਂ, ਪ੍ਰੈਸ ਕਾਨਫਰੰਸ ਕੀਤੀ ਸੀ ਅ, ਸਾਡੇ ਕੋਲ ਇਹਨਾਂ ਨੇ, ਸਾਰੇ ਪੱਤਰਕਾਰ ਸੀ ਉੱਥੇ, ਪ੍ਰੈਸ ਕਾਨਫਰੰਸ ਕੀਤੀ ਸੀਗੀ।
ਹੂੰ ਹੂੰ
ਉਹ ਉੱਥੇ ਇਹਨਾਂ ਨੇ ਉਹ ਦਰਖਾਸਤ ਸਾਨੂੰ ਦਿੱਤੀ ਸੀਗੀ ਜਿਹੜੀ ਤੁਹਾਡੇ ਕੋਲ ਇੱਥੇ ਦਿੱਤੀ ਸੀ, ਕੋਈ ਐਲ ਪੀ ਸੀ ਨੰਬਰ ਲੱਗਿਆ ਹੋਇਆ ਪਹਿਲਾਂ ਦਾ।
ਪਿਛਲੇ ਸਾਲ ਵਾਲੀ।
ਹਾਂ ਉਹ।
ਆਹੋ, ਐਸ ਐਚ ਓ ਦਾ ਕਹੀ ਜਾਂਦੇ, ਕਹਿੰਦੇ ਵੀ ਉਹ ਐਸ ਐਚ ਓ ਨਹੀਂ ਕੀਤਾ ਕੁਛ। ਕਈ ਵਾਰੀ ਬਈ ਹੋਣ ਵਾਲਾ ਹੀ ਨਹੀਂ ਹੁੰਦਾ ਕੁਛ, ਜਦੋਂ ਜੇ ਰੌਲਾ ਮੋਗੇ ਹੋਵੇ ਨਾ ਫਿਰ ਉਹ ਮੋਗੇ ਹੀ ਹੋਊਗਾ, ਹਨਾ।
ਹੂੰ ਹੂੰ।
ਆਪਾਂ ਕਈ ਵਾਰੀ ਕੁੜੀ ਵਾਲੇ ਆ, ਕੁੜੀ ਲੜ ਕੇ ਆ ਜਾਂਦੀ ਆ ਆਪਦੇ ਸਹੁਰਿਆਂ ਨਾਲ, ਦਰਖਾਸਤ ਆਪਦੇ ਥਾਣੇ ਆ ਕੇ ਦੇ ਦਿੰਦੀ ਆ, ਬਣਦੀ ਉੱਥੇ ਹੁੰਦੀ ਆ, ਹਨਾ।
ਹੂੰ ਹੂੰ। ਬਿਲਕੁਲ ਜੀ। ਬਿਲਕੁਲ ਜੀ। ਮੇਰੇ ਥਾਣੇ ਨਾਲ ਗੱਲ ਹੋਈ ਸੀ ਗੁਰਦੀਪ ਜੀ ਨਾਲ, ਐਸ ਐਚ ਓ ਸਾਹਿਬ ਨਾਲ, ਉਹ ਕਹਿੰਦੇ ਵੀ ਮੇਰੇ ਤਾਂ ਮਾਮਲਾ ਧਿਆਨ 'ਚ ਨਹੀਂ, ਮੈਂ ਤਾਂ ਹੁਣ ਆਇਆ ਹੈਗਾ, ਤਿੰਨ ਚਾਰ ਮਹੀਨੇ ਹੋਏ ਆ।
ਹੋਰ ਹਾਂਜੀ ਹਾਂ।
ਪਹਿਲਾਂ ਸੀਗੇ ਜਸਵੀਰ, ਉਹਨਾਂ ਕੋਲੇ ਮਾਮਲਾ ਸੀਗਾ।